ਚਲਾ। ਦੋਸਤੋ, ਤੁਸੀਂ ਜੁੜੇ ਹੋਏ ਹੋ Satwinder Rajpal page ਦੇ ਨਾਲ। ਮੈਂ ਤੁਹਾਡਾ ਦੋਸਤ ਤੇ ਹੋਸਟ Satwinder Rajpal, ਪਿੰਡ ਸਿੱਖਵਾਲਾ, ਤੇ ਮੈਂ ਅੱਜ ਆਪਣੇ ਪਿੰਡ ਸਿੱਖਵਾਲਾ ਵਿਖੇ ਹੀ ਬੈਠਾ ਹੋਇਆ। ਇੱਕ ਅੱਜ ਦੀ ਕਹਾਣੀ ਤੁਹਾਡੇ ਸਾਹਮਣੇ ਪੇਸ਼ ਕਰਨ ਲੱਗਿਆ। ਬੜੀ ਖੁਸ਼ੀ ਦੀ ਗੱਲ ਵੀ ਹੈ ਤੇ ਬੜੀ ਚੰਗੀ ਵੀ ਲੱਗੀ ਮੈਨੂੰ, ਬੜੀ ਰੌਚਕ ਵੀ ਲੱਗੀ, ਤੇ ਅੱਜ ਕੱਲ੍ਹ ਦੀ ਦੁਨੀਆ ਦੇ ਵਿੱਚ ਬੜੀ ਹੈਰਾਨੀ ਕਰਨ ਵਾਲੀ ਗੱਲ ਵੀ ਹੈ, ਜਿਹੜਾ ਕਿਸੇ ਨੂੰ ਯਕੀਨ ਨਹੀਂ ਆਉਂਦਾ ਤੇ ਉਹ ਅੱਜ ਅਸੀਂ ਦੇਖਿਆ ਜਾਂ ਸਾਡੇ ਮੇਰੇ ਨਗਰ ਨਿਵਾਸੀਆਂ ਨੇ ਦੇਖਿਆ। ਮੈਂ ਵੇਲੇ ਸਿਰ ਨਹੀਂ ਪਹੁੰਚ ਸਕਿਆ, ਇਸ ਲਈ ਮੇਰੇ ਨਗਰ ਨਿਵਾਸੀਆਂ ਨੇ ਬਹੁਤ ਇਹੋ ਜਿਹੀ ਆਨੰਦਿਤ ਘੜੀਆਂ ਨੂੰ ਦੇਖਿਆ ਤੇ ਜਿਹੜੀਆਂ ਹਰ ਕਿਸੇ ਦੇ ਵੱਸ ਦੇ ਵਿੱਚ ਨਹੀਂ ਹੁੰਦੀਆਂ ਹੈਗੀਆਂ। ਅੱਜ ਕੱਲ੍ਹ ਹਰ ਇਨਸਾਨ ਡਰਦਾ ਹੈ ਆਪਣੀ ਮੌਤ ਤੋਂ, ਮਰਨੇ ਤੋਂ। ਮੈਂ ਕਿਉਂ ਮਰਾਂ? ਕਿਸੇ ਨੂੰ ਕਹਿ ਦਈਏ ਤੂੰ ਮਰ ਜੇ, ਕੋਈ ਖੁਸ਼ ਨਹੀਂ ਹੁੰਦਾ। ਅਗਲਾ ਕਹਿੰਦਾ ਵੀ ਯਾਰ ਮੈਨੂੰ ਮਰਨ ਨੂੰ ਕਿਉਂ ਕਹਿੰਦਾ, ਤੂੰ ਮਰ ਜਾ। ਪਰ ਦੁਨੀਆ ਦੇ ਵਿੱਚ ਕੋਈ ਇਹੋ ਜਿਹੇ ਇਨਸਾਨ ਵੀ ਹੋਣਗੇ, ਸੋਚ ਕੇ ਦੱਸਿਓ ਤੁਸੀਂ ਮੈਨੂੰ, ਜਿਹੜਾ ਖੁਦ ਆਪਣਾ ਮਰਨ ਕਬੂਲ ਕਰ ਲੈਣ, ਜਿਹੜਾ ਖੁਦ ਆਪਣਾ ਮਰਨਾ ਆਪ ਹੀ ਕਰ ਲੈਣ ਮਰਨ ਤੋਂ ਪਹਿਲਾਂ। ਪਰ ਦੁਨੀਆ ਦੇ ਵਿੱਚ ਇਹੋ ਜਿਹੇ ਲੋਕ ਵੀ ਹੈਗੇ ਆ, ਮੈਂ ਉਹਨਾਂ ਨੂੰ ਬੜੇ ਭਾਗਾਂ ਵਾਲੇ ਲੋਕ ਕਹਿੰਦਾ, ਖੁਸ਼ੀਆਂ ਖੇੜਿਆਂ ਨੂੰ ਵੰਡਦੇ ਲੋਕ ਕਹਿੰਦਾ, ਜਿਹੜੇ ਕਿ ਆਪਦਾ ਮਰਨਾ ਖੁਦ ਪਹਿਲਾਂ, ਆਪਦੇ ਮਰਨ ਤੋਂ ਪਹਿਲਾਂ ਜਿਉਂਦੇ ਜੀ ਕਰ ਜਾਂਦੇ ਆ। ਉਹਨੂੰ ਮਰਨਾ ਅਸਲ ਕਿਹਾ ਜਾਂਦਾ। ਰੋਂਦੇ ਪਿੱਟਦੇ ਮਰਨਾ, ਮੰਜਿਆਂ ਤੇ ਚੂਕਦੇ ਮਰਨਾ ਸਭ ਨੂੰ ਹੀ ਹੁੰਦਾ, ਪਤਾ ਨਹੀਂ ਲੱਗਦਾ ਕਿਹਨੇ ਕਿਵੇਂ ਮੌਤ ਮਰ ਜਾਣਾ। ਪਰ ਆਪਦੀ ਜ਼ਿੰਦਗੀ ਵਿੱਚ ਜਿਉਂਦੇ ਜੀ ਮਰਨ ਨੂੰ ਕਬੂਲ ਕਰ ਲੈਣਾ, ਇੱਕ ਮਰਨ ਦਾ ਜਿਹੜਾ ਸਾਰਾ ਉਸ ਤਰ੍ਹਾਂ ਰਚਨਾ, ਜਿਨ੍ਹਾਂ ਦੀ ਮੈਂ ਗੱਲ ਕਰੂੰਗਾ ਉਹਨਾਂ ਨਾਲ ਮੈਂ ਸਾਰੀ ਗੱਲਬਾਤ ਵੀ ਕਰਾਉਂਗਾ। ਸਾਡੇ ਤਾਇਆ ਜੀ ਹੈ, ਉਹਨਾਂ ਨਾਲ ਗੱਲਬਾਤ ਕਰਾਉਣਾ, ਸਿੱਖਵਾਲਾ ਨਿਵਾਸੀ ਹੈ। ਉਹਨਾਂ ਨੇ ਕਿਸ ਤਰ੍ਹਾਂ ਅੱਜ ਅੱਜ ਹੈਗੀ ਹੈ ਤਰੀਕ ਸੱਤ ਕਿ ਅੱਠ ਹੈ ਮੇਰੇ ਖਿਆਲ ਤਰੀਕ ਅੱਜ, ਸੱਤ ਤਰੀਕ ਹੈ ਅੱਜ।
ਸੱਤ ਤਰੀਕ।
ਸੱਤ ਤਰੀਕ ਵਾਲੇ ਦਿਨ ਉਹਨਾਂ ਨੇ ਇਹ ਕਿਵੇਂ ਕੀਤਾ, ਆਪਣਾ ਮਰਨਾ ਕਿਵੇਂ ਉਹਨਾਂ ਨੇ ਅੱਜ ਕਬੂਲ ਕੀਤਾ, ਕਿਵੇਂ ਉਹਨਾਂ ਨੇ ਕੀ ਕੁਛ ਕੀਤਾ ਮਰਨ ਦੇ ਵਿੱਚ ਆਪਦੇ, ਤੇ ਕਿਵੇਂ ਉਹਨਾਂ ਦੇ ਦਿਮਾਗ ਦੇ ਵਿੱਚ ਆਈ, ਆਪਾਂ ਇਹ ਗੱਲਬਾਤ ਕਰਾਂਗੇ। ਕਿਸ ਤਰ੍ਹਾਂ ਉਹਨਾਂ ਨੇ ਸ਼ਗਨਾਂ ਨਾਲ ਇਹ ਸਾਰਾ ਕੁਝ ਕੀਤਾ, ਸ਼ਗਨਾਂ ਨਾਲ, ਖੁਸ਼ੀਆਂ ਨਾਲ ਕੀਤਾ, ਬੜਾ ਖੁਸ਼ ਹੋ ਕੇ ਕੀਤਾ, ਇਹ ਨਹੀਂ ਗੱਲ ਰੋ ਪਿੱਟ ਕੇ ਕੀਤਾ, ਖੁਸ਼ ਹੋ ਕੇ ਕੀਤਾ, ਬੜਾ ਕੁਝ ਬਣਾਇਆ, ਵੰਡਿਆ, ਸਾਰੇ ਪਿੰਡ ਨੂੰ ਨਿਉਂਦਾ ਦਿੱਤਾ ਵੀ ਆਓ ਭਾਈ ਮੇਰੇ ਕੋਲੇ ਆਓ, ਮੈਂ ਅੱਜ ਆਪਦਾ ਮਰਨਾ ਕਬੂਲ ਕੀਤਾ, ਮੈਂ ਅੱਜ ਦੇ ਦਿਨ ਆਪਦੇ ਮਰਨ ਨੂੰ ਖੁਦ ਕਬੂਲ ਲਿਆ ਤੇ ਮੈਂ ਅੱਜ ਦੇ ਦਿਨ ਆਪਦੇ ਮਰਨ ਦੀ ਖੁਸ਼ੀ ਦੇ ਵਿੱਚ ਇਹ ਸਾਰਾ ਕੁਝ ਕਰ ਰਿਹਾ। ਤੇ ਤਾਇਆ ਜੀ ਨਾਲ ਗੱਲ ਕਰਦੇ ਹਾਂ ਆਪਾਂ, ਹੀਰਾ ਲਾਲ ਜੀ ਆਪਣੇ ਨਾਲ ਨੇ। ਸਤਿ ਸ਼੍ਰੀ ਅਕਾਲ ਤਾਇਆ ਜੀ।
ਸਤਿ ਸ੍ਰੀ ਅਕਾਲ।
ਤੇ ਹੋਰ ਠੀਕ ਹੋ?
ਹਾਂ।
ਕਿਵੇਂ ਤੁਹਾਡੇ ਦਿਮਾਗ 'ਚ ਆਈ? ਪਹਿਲਾਂ ਤਾਂ ਤੁਹਾਨੂੰ ਇਸ ਗੱਲ ਦੀ ਖੁਸ਼ੀ, ਪਰਮਾਤਮਾ ਤੁਹਾਡੀਆਂ ਲੰਮੀਆਂ ਉਮਰਾਂ ਕਰੇ, ਸਾਡੇ ਵੱਲੋਂ ਇਹ ਦੁਆ ਹੈ, ਪਰਮਾਤਮਾ ਲੰਮੀਆਂ ਉਮਰਾਂ ਕਰੇ ਤੁਹਾਡੀਆਂ ਜਿੰਨੀਆਂ ਵੀ ਹੋ ਸਕਦੀਆਂ।
ਹਾਂ ਠੀਕ। ਠੀਕ ਹੈ ਜੀ।
ਤੁਸੀਂ ਆਪਣਾ ਮਰਨ ਆਪ ਕਬੂਲ ਕੀਤਾ, ਕਿਵੇਂ ਹੋਇਆ ਇਹ ਤੁਹਾਡੇ ਦਿਮਾਗ ਦੇ ਵਿੱਚ, ਕਿਵੇਂ ਸੁਪਨਾ ਆਇਆ?
ਮੈਂ ਸੁਪਨਾ ਹੈ
ਹਾਂਜੀ।
ਕਿ ਪੁੰਨ ਕਰ
ਅੱਛਾ, ਪੁੰਨ ਕਰ।
ਤੇ
ਪੁੰਨ ਕਰ, ਹਰੇਕ ਬੰਦਾ ਹੋਵੇ, ਬੁੜੀ ਬੁੜੀ ਹੋਵੇ, ਜਵਾਕ ਹੋਵੇ, ਪਰ ਮੈਂ ਨਹੀਂ ਆਖਣਾ ਜਾ ਕਰ ਕਰੇ ਜਾ।
ਹਾਂਜੀ, ਹਾਂ ਹਾਂ, ਸੁਪਨੇ ਦੇ ਵਿੱਚ ਆਇਆ ਪੁੰਨ ਕਰ ਤੇ ਹਰੇਕ ਬੱਚੇ ਨੂੰ ਖੁਸ਼ ਕਰ ਦੇ।
ਹਾਂ, ਖੁਸ਼ ਕਰ।
ਅੱਛਾ, ਫਿਰ ਤੁਸੀਂ ਆਪਦੇ ਬੱਚਿਆਂ ਨੂੰ ਦੱਸਿਆ ਜਾਂ ਕਿਵੇਂ ਕੀਤਾ?
ਤੇ ਫਿਰ ਬੁੜੀਆਂ ਨੂੰ ਸੌ ਸੌ ਰੁਪਇਆ ਦੇ,
ਅੱਛਾ, ਸੌ ਸੌ ਰੁਪਏ ਬੁੜੀਆਂ ਨੂੰ ਦੇ, ਬਿਲਕੁਲ।
ਜਵਾਕਾਂ ਨੂੰ, ਕੁੜੀਆਂ ਉਹਨਾਂ ਨੂੰ ਸੌ ਸੌ ਰੁਪਇਆ।
ਹਾਂ, ਅੱਛਾ,
ਸਾਰੇ ਪਿੰਡ 'ਚ ਹੀ ਵੰਡਿਆ।
ਮੁੰਡਾ ਮੁੰਡੇ ਨੂੰ ਨਹੀਂ ਦੇਣਾ,
ਹਾਂਜੀ। ਮੋੜਨ ਕਿਸੇ ਨੂੰ ਨਹੀਂ ਦੇਣਾ।
ਬੰਦੇ ਨੂੰ ਨਹੀਂ ਦੇਣਾ।
ਅੱਛਾ, ਬੰਦੇ ਨੂੰ ਨਹੀਂ ਦੇਣਾ ਤੇ ਪਿੰਡ ਚੋਂ ਭਲਾ ਕੋਈ ਆ ਜਾਏ ਕੁੜੀ ਨੂੰ ਦੇਣਾ।
ਹਾਂ,
ਠੀਕ ਹੈ,
ਬੁੜੀ ਆ ਜੀ, ਕੁੜੀ ਆ ਜੀ।
ਨਾਲੇ ਨਾਲੇ ਖੋਣੇ।
ਠੀਕ ਹੈ, ਖੋਣਾ ਵੀ ਹੈ।
ਹਾਂ, ਤੇ ਕਹਿਣਾ ਮਾਲਪੂੜੇ।
ਮਾਲ ਪੂੜੇ, ਮਾਲ ਪੂੜੇ ਬਣਾਏ ਸਾਰਾ ਦਿਨ।
ਹਾਂ, ਸਾਰਾ ਖੁੱਲ੍ਹਾ ਕਰ ਖਾਤਾ।
ਵਾਹ ਜੀ ਵਾਹ। ਅੱਛਾ, ਇਹ ਸੁਪਨੇ ਚ ਆਇਆ ਸਾਰਾ ਕੁਝ।
ਹਾਂ,
ਸੁਪਨਾ ਤੁਹਾਨੂੰ ਕਿਹਾ ਕਿਨੇ?
ਸੁਪਨੇ ਨੇ।
ਸੁਪਨੇ ਨਹੀਂ, ਕੋਈ ਕੋਈ ਚੀਜ਼ ਤੁਹਾਨੂੰ ਦਿਸੀ ਕਿ ਉਹੀ ਉਹੀ ਆ ਗਿਆ ਮਨ ਦੇ ਵਿੱਚ, ਸੁਪਨੇ ਦੇ ਵਿੱਚ ਹੀ ਆ ਗਿਆ?
ਹਾਂ, ਉਹੀ ਮੈਂ ਕਿਹਾ ਮੈਂ ਕਰੂੰਗਾ।
ਤੁਸੀਂ ਕੀਤਾ, ਫਿਰ ਕੀਤਾ।
ਹਾਂ, ਛੇ ਮਹੀਨੇ ਸਾਲ ਠਹਿਰ ਕੇ ਕਰੂੰਗਾ।
ਅੱਛਾ, ਸੁਪਨਾ ਪਹਿਲੇ ਆਇਆ ਸੀ ਕਿਤੇ?
ਆਹੋ, ਤੇ ਕਰੂੰਗਾ ਜ਼ਰੂਰ।
ਅੱਛਾ ਅੱਛਾ, ਉਹ ਮਨ ਚ ਧਾਰੀ ਹੋਈ ਸੀ।
ਹਾਂ,
ਵਾਹ ਜੀ ਵਾਹ। ਦੇਖੋ ਦੋਸਤੋ, ਤੇ ਇਹ ਫਿਰ ਤੁਸੀਂ ਅੱਜ ਦਾ ਦਿਨ ਕਿਵੇਂ ਚੁਣਿਆ ਵੀ ਅੱਜ ਹੀ ਕਰਨਾ ਹੈ?
ਅੱਜ ਮੈਂ ਕਰਤਾ ਪੁੰਨ।
ਅੱਛਾ, ਤੇ ਇਹ ਤੁਸੀਂ ਤੁਹਾਡੀ ਉਮਰ ਕਿੰਨੀ ਹੋ ਗਈ ਹੁਣ ਇਸ ਟਾਈਮ, ਕਿੰਨੀ ਉਮਰ?
ਮੈਂ ਰੌਲਿਆ ਸਾਲ ਬਾਰਾਂ ਤੇਰਾਂ ਸਾਲਾਂ ਦਾ।
ਹਾਂ, ਬਾਰਾਂ ਤੇਰਾਂ ਸਾਲਾਂ ਦੇ ਰੌਲੇ ਵਾਲੇ ਸਾਲ ਦਾ ਤੁਹਾਨੂੰ ਸਾਰਾ ਪਤਾ ਹੈ ਇਹਦਾ ਮਤਲਬ।
ਹਾਂ, ਸਾਰਾ ਸਾਰਾ ਪਤਾ ਹੈ।
ਠੀਕ ਹੈ, ਠੀਕ ਹੈ, ਇਹਦਾ ਮਤਲਬ ਕਾਫੀ ਉਮਰ ਹੋ ਗਈ ਤੁਹਾਡੀ।
ਹਾਂ,
ਤੇ ਅੱਜ ਫਿਰ ਤੁਸੀਂ ਜਿਹੜਾ ਕੁਝ ਕੀਤਾ, ਇਹ ਪੈਸਾ ਧੇਲੇ ਦਾ ਇੰਤਜ਼ਾਮ ਤੁਹਾਡੇ ਕੋਲ ਕੀ ਸੀ? ਕਿਵੇਂ ਪੈਸਾ ਧੇਲਾ ਇਕੱਠਾ ਕੀਤਾ ਤੁਸੀਂ, ਜਿਹੜਾ ਕੀ ਸੀ ਉਹ?
ਪੈਨਸ਼ਨ ਆਉਂਦੀ ਸੀ, ਫਿਰ ਮੇਰੇ ਕੋਲ ਬੱਕਰੀਆਂ ਭੇਡਾਂ ਸੀ।
ਅੱਛਾ, ਪੈਨਸ਼ਨ ਆਉਂਦੀ ਸੀ, ਬੱਕਰੀਆਂ ਭੇਡਾਂ ਸੀ ਜਿਹੜੀਆਂ ਖੁਦ ਬਾਈ ਤਾਇਆ ਜੀ ਚਾਰਦੇ ਰਿਹਾ, ਮੈਂ ਰੋਜ਼ ਵੇਖਦਾ ਉਹਨਾਂ ਨੂੰ ਜਾਂਦਿਆਂ ਨੂੰ।
ਹਾਂ, ਤੇ ਉਹਦੇ ਵਿੱਚੋਂ ਵੱਡਾ ਪਸ਼ੂ ਵੇਚ ਦੇਣਾ, ਛੋਟਾ ਰੱਖ ਲੈਣਾ।
ਹਾਂ, ਅੱਛਾ, ਹਾਂ, ਵੱਡਾ ਪਸ਼ੂ ਵੇਚ ਦੇਣਾ, ਛੋਟਾ ਰੱਖ ਲੈਣਾ, ਨਵੇਂ ਤੋਂ ਨਵਾਂ ਇੱਜੜ ਤਿਆਰ ਹੋਈ ਜਾਂਦਾ।
ਹਾਂ, ਨਾਲੇ ਦਸ ਰੁਪਏ ਬਚਾ ਲੈਣੇ,
ਦਸ ਰੁਪਏ ਬਚਾ ਲੈਂਦੇ, ਉਹ ਸੰਭਾਲੀ ਜਾਂਦੇ।
ਉਹ ਸੰਭਾਲ ਲਿਆ।
ਅੱਛਾ, ਠੀਕ ਹੈ।
ਐ ਜੋੜੇ
ਐ ਪੈਸੇ ਜੋੜ ਲਏ, ਕਿੰਨੇ ਪੈਸੇ ਜੋੜ ਲਏ ਤੁਸੀਂ?
ਜੋੜੇ ਕੋਈ ਸਮਝੋ ਬਾਹਰ ਕੰਮ ਹੈ,
ਹਾਂ ਵੀ
ਚਾਲੀ ਕੁ ਹਜ਼ਾਰ ਦਾ ਹੋਊ।
ਚਾਲੀ ਹਜ਼ਾਰ ਜੋੜ ਲਿਆ।
ਹਾਂ,
ਚਾਲੀ ਹਜ਼ਾਰ ਦੋਸਤੋ ਜੋੜ ਲਿਆ, ਉਹ ਵੀ ਆਪਦੇ ਢਿੱਡ ਖਾਤਰ ਨਹੀਂ ਜੋੜਿਆ, ਆਪਦੇ ਬੱਚਿਆਂ ਖਾਤਰ ਵੀ ਮੈਂ ਆਪਦਾ ਮਰਨਾ ਖੁਦ ਕਰਨਾ। ਹਾਂਜੀ, ਖਾਧਾ ਨਹੀਂ, ਰੁਪਈਆ ਨਹੀਂ ਖਾਧਾ, ਢਿੱਡ ਬੰਨ ਕੇ ਉਹ ਇਕੱਠਾ ਕਰੀ ਰੱਖਿਆ।
ਖਾਧਾ ਨਹੀਂ ਮੈਂ, ਰੁਪਈਆ ਵੀ ਨਹੀਂ ਖਾਧਾ। ਹਾਂ, ਇਕੱਠਾ ਕਰਿਆ।
ਤੇ ਅੱਜ ਫਿਰ ਤੁਸੀਂ ਕੀ ਕੁਛ ਕੀਤਾ ਵੀ ਤੁਸੀਂ, ਮੈਂ ਜਿਹੜਾ ਸੁਣਿਆ, ਮੈਂ ਵੀਡੀਓ ਦੇ ਵਿੱਚ ਨਾਲ ਜੋੜੂੰਗਾ, ਸੱਜਣਾ ਦੋਸਤਾਂ ਨੂੰ ਦਿਖਾਵਾਂਗੇ ਸਾਰਾ, ਕਿਸ ਤਰ੍ਹਾਂ ਦਾ ਤੁਸੀਂ ਤੜਕੇ ਤੁਸੀਂ ਬੱਚਿਆਂ ਨੂੰ ਕੀ ਕਿਹਾ ਵੀ ਭਾਈ ਕੀ ਕੀ ਤਿਆਰੀ ਕਰੋ?
ਇੱਕ ਇਹਨਾਂ ਨੂੰ ਇੱਕ ਤਾਂ ਝੂਟਾ ਦੇਣਾ ਮੰਜ ਮੰਜਾ
ਝੂਲਾ, ਝੂਲਾ ਬਣਾਇਆ, ਝੂਲਾ ਤਿਆਰ ਕਰ, ਠੀਕ ਹੈ।
ਆ ਝੂਲਾ। ਹੁਣ ਤੁਹਾਡੀ ਸਲਾਹ ਉਵੇਂ ਕਰੀਓ।
ਅੱਛਾ,
ਮਾਲ ਪੂੜੇ ਸੌ ਸੌ ਰੁਪਈਆ ਹਰੇਕ ਬੱਚੇ ਨੂੰ ਬੱਚੇ ਨੂੰ
ਹਾਂ, ਸੌ ਸੌ ਰੁਪਈਆ ਹਰੇਕ ਬੱਚੇ ਨੂੰ ਦਿੱਤਾ।
ਕੁੜੀ ਬੁੜੀ ਕੋਈ ਚਾਚੀ ਲੱਗਦੀ ਕੋਈ
ਹਾਂ, ਕੋਈ ਵੀ ਮੰਨ ਲਓ ਧੀਆਂ ਪੁੱਤੀ ਹੋ ਗਏ, ਧੀਆਂ ਹੀ ਹੋ ਗਈਆਂ ਸਾਰੀਆਂ।
ਆ ਸਾਰੀਆਂ ਸੌ ਸੌ ਰੁਪਈਆ।
ਹਾਂ, ਲੰਗਰ ਚ ਖੀਰ ਵਗੈਰਾ ਸਾਰਾ ਕੁਝ
ਲੰਗਰ ਚ ਖੀਰ ਵੀ ਸੀ।
ਹਾਂ, ਆਏ ਗਏ ਨੂੰ ਆਏ ਗਏ ਨੂੰ
ਆਏ ਗਏ ਨੂੰ ਵੀ। ਕਿੰਨਾ ਇਕੱਠ ਹੋ ਗਿਆ ਸੀ ਪਿੰਡ ਦਾ?
ਪਿੰਡ ਬਹੁਤ ਹੋ ਗਏ।
ਬਹੁਤ ਹੋ ਗਿਆ ਸੀ। ਲੋਕ ਹੈਰਾਨ ਹੋਏ ਹੋਣੇ ਵੀ ਹੀਰਾ ਲਾਲ ਇਹ ਤੂੰ ਕਰੀ ਜਾਂਦਾ ਵੀ ਹੈ, ਕੋਈ ਡਰੇ ਵੀ ਹੋਣੇ ਆਦੇ ਹੋਣੇ, ਯਾਰ ਦੇਖੋ ਵੀ ਬੁੜੇ ਨੂੰ ਕੀ ਹੋ ਗਿਆ।
ਹਾਂ,
ਹੂੰ।
ਕੋਈ ਹੈ ਕੋਈ ਮਾਈ ਦਾ ਲਾਲ ਇਹੋ ਜਿਹਾ ਜਿਹੜਾ ਜਿਹਨੇ ਸੋਡੇ ਵਾਲਾ ਉਦਮ ਅੱਜ ਤੱਕ ਸੋਡੇ ਵੀ ਨਾ ਕੀਤਾ ਹੋਵੇ?
ਨਹੀਂ ਕਰੇ
ਨਹੀਂ ਕਰਿਆ, ਨਹੀਂ ਕਰਿਆ।
ਨਹੀਂ ਕੀਤਾ ਨਾ, ਤੇ ਨਾ ਹੀ ਕਰੂਗਾ ਕੋਈ, ਨਹੀਂ ਕਰੂਗਾ ਬਈ ਕੋਈ, ਕੋਈ ਨਹੀਂ ਕਰ ਸਕਦਾਗਾ।
ਨਾ ਕਰੋ।
ਇਹ ਦਿਲ, ਇਹ ਦਿਲ ਕਰਾਉਂਦਾ, ਹਿੰਮਤ ਕਰਾਉਂਦੀ ਹੈ, ਤੇ ਇਕੱਲਾ ਕੋਈ ਪੈਸੇ ਨਾਲ ਵੀ ਨਹੀਂ ਬੰਦਾ ਕਰ ਸਕਦਾ, ਜਿਹਦੇ ਕੋਲ ਪੈਸਾ ਪੈਸੇ ਨਾਲ ਕਰ ਲੂੰਗਾ।
ਹਾਂ, ਪੈਸਾ ਬੋਰੀਆਂ ਡੱਟੀਆਂ ਪਈਆਂ ਲੋਕਾਂ ਨੂੰ, ਇਹ ਉਧਰ ਆਉਂਦੇ ਨਹੀਂ, ਪਰ ਉਹਨਾਂ ਦੇ ਪਾਸੇ ਨਹੀਂ ਆਉਂਦੇ।
ਹਾਂ ਹਾਂ, ਨਹੀਂ ਪੁੰਨ ਵਾਲੇ ਪਾਸੇ ਨੂੰ ਦੇਖ, ਤੁਹਾਨੂੰ ਮੈਂ ਦੱਸ ਦਿਆਂ ਮਾੜਾ ਜਿਹਾ, ਲੋਕ ਕੋਈ ਇਸ ਗੱਲ ਨੂੰ ਜਾਤ ਪ੍ਰਤੀ ਜਾਂ ਕੋਈ ਇਸ ਵਿਸ਼ੇ ਤੇ ਨਾ ਜਾਇਓ। ਮੈਂ ਤੁਹਾਨੂੰ ਦੱਸ ਦਿੰਦਾ, ਸਾਡੇ ਤਾਇਆ ਜੀ ਬੋਰੀਆ ਬਾਗੜੀਆ ਬਰਾਦਰੀ ਦੇ ਵਿੱਚੋਂ ਹੈ। ਇੱਕ ਤਾਂ ਸਿੱਖ ਬੋਰੀਆ ਬਰਾਦਰੀ ਹੁੰਦੀ ਹੈ, ਇੱਕ ਬਾਗੜੀਆ ਬਰਾਦਰੀ। ਸਾਡੇ ਤਾਇਆ ਜੀ ਸਾਡੇ ਗੁਆਂਢੀ ਪੁਰਾਣੇ ਹੈ ਇਹ, ਜਿਨ੍ਹਾਂ ਨੂੰ ਮੈਂ ਜਨਮ ਤੋਂ ਵੇਖਦਾ, ਪਤਾ ਨਹੀਂ ਕਿਹੜੇ ਵੇਲਿਆਂ ਦੇ ਸਾਡੇ ਜਦੋਂ ਦਾ ਪਿੰਡ ਵੱਜਾ ਆਉਂਦੇ ਇੱਥੇ ਰਹਿੰਦੇ ਆ, ਤੇ ਉਹਦਾ ਹੀ ਮੋਹ ਪਿਆਰ ਆ ਸਾਡਾ ਇਹਨਾਂ ਨਾਲ।
ਹਾਂ, ਚੱਲ ਰਾਜਪੂਤ ਠਾਕਰ ਵਾਜੀ।
ਹਾਂ, ਰਾਜਪੂਤ ਰਾਜਪੂਤ ਠਾਕਰ ਵੱਜਦੇ ਵੇ ਤਾਂ ਤੇ, ਪਰ ਪਰਮਾਤਮਾ ਦੀ ਮਿਹਰ ਨਾਲ ਜਦੋਂ ਦੇ ਹੀ ਮੈਂ ਇੱਥੇ ਵੇਖਦਾ, ਸਭ ਤੋਂ ਜ਼ਿਆਦਾ ਇੱਜ਼ਤ ਕਮਾਈ ਹੈ ਇਹਨਾਂ ਨੇ, ਆਪਦੇ ਬੱਚਿਆਂ ਨੂੰ ਪਾਲਿਆ। ਆ ਇਹਨਾਂ ਦਾ ਬੱਚਾ ਇੱਧਰ ਆਈ, ਇੱਧਰ ਆ ਜਾ।
ਅੱਠ
ਇਹਨਾਂ ਦਾ ਬੱਚਾ ਗਾਂ, ਇਹਨਾਂ ਦੇ ਪੋਤੇ ਪੋਤੇ ਹੈ, ਸਾਰਾ ਪਰਿਵਾਰ ਸੁੱਖ ਨਾਲ ਬਹੁਤ ਵਧੀਆ ਫੁੱਲਿਆ ਆ, ਸਾਰਾ ਪਰਿਵਾਰ ਹੀ ਖੜਾ ਇਹਨਾਂ ਦਾ, ਤੇ ਬੜੀ ਖੁਸ਼ੀ ਦੀ ਗੱਲ ਹੈ।
ਹਾਂ,
ਆਇਆ।
ਤੇ ਆਜੋ ਬੱਚਿਓ, ਇੱਧਰ ਆਜੋ ਪੁੱਤ, ਸਾਰੇ ਆਜੋ, ਸਾਰੇ ਦੇਖੋ।
ਅੱਠ ਬੈਠੇ ਨੀਚੇ ਬੈਠੇ ਇਹ ਪੋਤਾ ਹੈ।
ਬੜਾ ਪੋਤਾ ਹੀ।
ਤੇ ਇਹ ਪੜਪੋਤਾ ਇਹਨਾਂ ਦਾ, ਪੜਪੋਤਾ ਹੈ,
ਮਾਚੀ ਬੈਠੋ, ਮਾਚੀ ਬੈਠੋ।
ਕੋਈ ਨੀ।
ਪੋਤੇ ਵਿਆਹ ਵਾਲੇ ਪੜਪੋਤੇ ਸੁੱਖ ਨਾਲ ਹੋ ਗਏ, ਤੇ ਉਮਰ ਸੁੱਖ ਨਾਲ ਬਹੁਤ ਹੋ ਗਈ।
ਆਇਆ
ਬਹੁਤ, ਹਾਂ, ਬਹੁਤ
ਪਰਮਾਤਮਾ ਨੇ ਬੜੀ ਉਮਰ ਦਿੱਤੀ, ਪਰਮਾਤਮਾ ਤੁਹਾਨੂੰ ਹੋਰ ਵੀ ਉਮਰ ਦੇਵੇ।
ਆਇਆ ਆਇਆ।
ਤੁਹਾਡੀ ਮਨ ਦੀ ਇੱਛਾ, ਤੁਸੀਂ ਜਨਮ ਤੋਂ ਮਰਨ ਤੋਂ ਪਹਿਲਾਂ ਆਪਦਾ ਮਰਨ ਕਬੂਲ ਕੀਤਾ, ਇਸ ਨੂੰ ਸਭ ਤੋਂ ਵੱਡੀ ਗੱਲ ਦੋਸਤੋ ਗਿਣਦੇ ਹਾਂ ਆਪਾਂ।
ਜਾਓ। ਹਾਂ
ਇਹੋ ਜਿਹੇ ਬਜ਼ੁਰਗਾਂ ਦੇ ਮੈਂ ਤਾਂ ਚਰਨੀ ਹੱਥ ਲਾਉਣਾ, ਜਿਉਂਦੇ ਵਸਦੇ ਰਹਿਣ ਇਹੋ ਜਿਹੇ ਬਜ਼ੁਰਗ, ਲੰਮੀਆਂ ਉਮਰਾਂ ਇਹਨਾਂ ਦੀਆਂ ਹੋਣ। ਹਰ ਬੰਦਾ ਇਹ ਗੱਲ ਸੋਚੇ ਕਿ ਮਰਨ ਕਬੂਲ ਕਰ ਲਏ ਦੋਸਤੋ, ਦੁਨੀਆ ਸੌਖੀ ਹੋ ਜੇ। ਪੈਸੇ ਧੇਲੇ ਦੇ ਪਿੱਛੇ ਭੱਜੇ ਫਿਰਦੇ ਆ ਆਪਾਂ, ਤੇ ਪਰ ਮਰਨਾ ਸੱਚ ਹੈ।
ਹਾਂ
ਇਸ ਗੱਲ ਨੂੰ ਪਹਿਲਾਂ ਹੀ ਕਬੂਲ ਕਰ ਲਈਏ ਤਾਂ ਜ਼ਿੰਦਗੀ ਦੀਆਂ ਬੜੀਆਂ ਖੁਸ਼ੀਆਂ ਮਿਲ ਸਕਦੀਆਂ, ਜਿਹੜੀਆਂ ਅੱਜ ਇਹਨਾਂ ਦੇ ਚਿਹਰੇ ਤੇ ਦੀਦੀਆਂ। ਦੇਖੋ ਇਹਨਾਂ ਦਾ ਚਿਹਰਾ ਖੁਸ਼ੀਆਂ ਨਾਲ ਭਰਿਆ ਹੋਇਆ। ਕੋਈ ਬੰਦਾ ਮਰਨ ਕਬੂਲ ਕਰਕੇ ਹੱਸਦਾ ਨਹੀਂ ਹੁੰਦਾ, ਰੋਂਦਾ। ਕਿਸੇ ਨੂੰ ਕਹਿ ਦਈਏ ਨਾ ਤੈਨੂੰ ਫਲਾਣੇ ਦਿਨ ਮਰ ਜਾਏਗਾ, ਤਾਂ ਮੌਤ ਪਹਿਲਾਂ ਹੀ ਪੈ ਜਾਂਦੀ ਹੈ ਉਹਨੂੰ।
ਹਾਂ
ਪਰ ਆਹ ਵੇਖੋ, ਜਿਨ੍ਹਾਂ ਨੇ ਪਹਿਲਾਂ ਆਪਦਾ ਮਰਨ ਕਬੂਲ ਕੀਤਾ, ਉਹ ਇਹੋ ਜਿਹੇ ਇਨਸਾਨ ਹੀਰਾ ਲਾਲ ਜੀ ਤਾਇਆ ਜੀ ਵਰਗੇ ਹੋ ਸਕਦੇ ਆ, ਹੋਰ ਕੋਈ ਦੁਨੀਆ ਤੇ ਮੇਰੇ ਖਿਆਲ ਅੱਜ ਤੱਕ ਮੈਂ ਨਹੀਂ ਸੁਣਿਆ। ਧੰਨ ਹੋ ਤੁਸੀਂ, ਧੰਨ ਹੋ ਤੁਸੀਂ, ਧੰਨ ਤੁਹਾਡਾ ਸੁਪਨਾ ਤੁਸੀਂ ਸਾਕਾਰ ਕੀਤਾ, ਉਹਦੇ ਸੁਪਨੇ ਨੂੰ ਜਿਉਂਦੇ ਜੀ ਕੀਤਾ।
ਹੈ ਨਹੀਂ। ਸੁਣੇ।
ਇਸ ਗੱਲ ਦੀ ਬਹੁਤ ਖੁਸ਼ੀ ਹੈ ਮੈਨੂੰ।
ਆਇਆ ਨੀ, ਆਇਆ ਖੜਾ
ਅੱਜ ਸੁਬਾਹ ਦਾ ਹੀ ਸੀਗਾ ਮੈਂ ਆਵਾਂ ਤੇ ਮੈਂ ਆਇਆ ਤੁਹਾਡੇ ਕੋਲ, ਮੈਨੂੰ ਖੁਸ਼ੀ ਹੋਈ।
ਆ ਪੋਤਾ ਹੈਗਾ ਤੇ ਆ ਪੜਪੋਤਾ ਹੈਗਾ,
ਜ਼ਿੰਦਗੀ ਭਰ ਮੈਨੂੰ ਇਹ ਸੁਪਨਾ ਯਾਦ ਰਹੂਗਾ, ਜ਼ਿੰਦਗੀ ਭਰ ਮੈਨੂੰ ਇਹ ਤੁਹਾਡੀ ਗੱਲ ਹੈ ਜਿਹੜੀ ਤੁਹਾਡਾ ਸੁਪਨਾ ਤੁਸੀਂ ਮੈਨੂੰ ਦੱਸਿਆ, ਇਹ ਹਮੇਸ਼ਾ ਯਾਦ ਰਹੂਗਾ ਵੀ ਇਹ ਪੋਤਾ ਹੈ ਜੀ, ਇਹ ਪੋਤਾ ਹੈ, ਇਹ ਸਾਰੇ ਪੋਤੇ ਹੈ।
ਆ ਆ ਆ ਆ ਪੋਤਾ ਹੈਗਾ ਇਹ, ਇੱਕ ਆ ਪੋਤਾ ਇਹ ਨਾਲ ਬੈਠਾ ਆ, ਸਾਰੇ ਪੋਤੇ ਹੈ ਜੀ।
ਯਾਨੀ ਕਿ ਹੁਣ ਤਾਂ ਜੇ ਵੇਖਿਆ ਜਾਵੇ ਤਾਂ ਸਾਰਾ ਸਾਰਾ ਜਿਹੜਾ ਇਹਨਾਂ ਦਾ ਵਿਹੜਾ ਪਿੰਡ ਹੈ, ਸਾਰਾ ਪੋਤਿਆਂ ਦਾ ਹੀ ਹੈ, ਪੋਤੇ ਪੜਪੋਤਿਆਂ ਦਾ।
ਹਾਂਜੀ।
ਇੰਨੀ ਕੁ ਉਮਰ ਇਹਨਾਂ ਦੀ ਹੋ ਗਈ ਹੈ ਸੁੱਖ ਨਾਲ। ਚਲੋ ਤਾਂ ਜੀ ਤੁਹਾਨੂੰ ਪ੍ਰਮਾਤਮਾ ਹਮੇਸ਼ਾ ਲੰਮੀਆਂ ਉਮਰਾਂ ਬਖਸ਼ੇ, ਖੁਸ਼ੀਆਂ ਖੇੜੇ ਬਖਸ਼ੇ।
ਉੱਥੇ।
ਅਸੀਂ ਜਿੰਨਾ ਚਿਰ ਹੈਗੇ ਓਨਾ ਚਿਰ ਤੁਹਾਨੂੰ ਜ਼ਰੂਰ ਦੇਖੀਏ ਤੇ ਖੁਸ਼ੀਆਂ ਖੇੜਿਆਂ ਦੇ ਵਿੱਚ ਦੇਖੀਏ।
ਹੂੰ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਮਿਹਰਬਾਨੀ ਸਾਰੇ ਪਰਿਵਾਰ ਦੀ, ਜਿਉਂਦੇ ਵਸਦੇ ਰਹੋ।